ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Police Head Constable paper first ਦੇ ਬਾਰੇ 'ਚ, ਜੋ 2021 ਦੇ ਵਿੱਚ ਹੋਇਆ ਸੀ ਤੇ ਉਹਦੇ ਵਿੱਚ ਆਏ ਪੰਜਾਬੀ ਦੇ MCQ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਸੁਰਜਨ ਪੜ੍ਹਾਉਂਦਾ ਹੈ, ਵਾਕ ਵਿੱਚ ਕਿਹੜੀ ਕਿਰਿਆ ਵਰਤੀ ਗਈ ਹੈ? ਕੀ ਆਏਗਾ? ਆਪਸ਼ਨ 1, ਪ੍ਰੇਰਨਾਰਥਕ। ਗੁੱਜਰ ਦਾ ਇਸਤਰੀ ਲਿੰਗ ਹੈ। ਕੀ ਆਏਗਾ ਇਸਤਰੀ ਲਿੰਗ? Option B, Gujri. It may rain today ਦਾ ਸਹੀ ਪੰਜਾਬੀ ਅਨੁਵਾਦ ਕੀ ਹੈ? ਕੀ ਆਏਗਾ? ਆਪਸ਼ਨ ਬੀ, ਅੱਜ ਮੀਂਹ ਪੈ ਸਕਦਾ ਹੈ। ਮਹਿਕ ਦਾ ਵਿਰੋਧੀ ਸ਼ਬਦ ਕੀ ਹੈ? ਕੀ ਆਏਗਾ? ਆਪਸ਼ਨ ਸੀ, ਬਦਬੂ। ਲੋਨ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਹੈ? ਕੀ ਹੈ? ਆਪਸ਼ਨ ਬੀ, ਸੁੰਨਾ। ਹੇਠ ਲਿਖਿਆਂ ਵਿੱਚੋਂ ਅਸ਼ੁੱਧ ਸ਼ਬਦ ਦੀ ਚੋਣ ਕਰੋ। ਅਸ਼ੁੱਧ ਯਾਨੀ ਕਿ ਜੋ ਸ਼ੁੱਧ ਨਹੀਂ ਹੈ। ਕੀ ਆਏਗਾ? ਆਪਸ਼ਨ ਸੀ, ਕੁੱਤਾ। ਅਮੀਰ ਆਦਮੀ ਦੀ ਹਰ ਕੋਈ ਖੁਸ਼ਾਮਦ ਕਰਦਾ ਹੈ, ਵਾਕ ਦੀ ਕਿਸਮ ਕੀ ਹੈ? ਕੀ ਆਏਗਾ? ਆਪਸ਼ਨ ਡੀ, ਸਧਾਰਨ ਵਾਕ। I have read Autobiography of Lenin ਦਾ ਸਹੀ ਪੰਜਾਬੀ ਅਨੁਵਾਦ ਕੀ ਹੈ?
ਕੀ ਆਏਗਾ? ਆਪਸ਼ਨ ਡੀ, ਮੈਂ ਲੈਨਿਨ ਦੀ ਸਵੈ ਜੀਵਨੀ ਪੜ੍ਹੀ ਹੈ। ਜਿੰਦਰਾ ਦਾ ਸਮਾਨਾਰਥਕ ਸ਼ਬਦ ਕੀ ਹੈ? ਜਿੰਦਰਾ ਕੀ ਬਣੇਗਾ ਜਿੰਦਰਾ ਦਾ ਸਮਾਨਾਰਥਕ? ਆਪਸ਼ਨ ਬੀ, ਤਾਲਾ। ਸਿਰ ਬੁੱਬਲ ਪੈਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਕੀ ਆਏਗਾ? ਆਪਸ਼ਨ ਬੀ, ਬੇਇੱਜ਼ਤੀ ਹੋਣਾ। ਕਿਹੜਾ ਸ਼ਬਦ ਆਈਡਲ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਨਹੀਂ ਹੈ? ਕੀ ਆਏਗਾ? ਆਪਸ਼ਨ ਬੀ, ਬੁੱਤ। ਹਾਫ ਬਰੀਡ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਕੀ ਹੈ? ਕੀ ਆਏਗਾ? ਆਪਸ਼ਨ ਡੀ, ਦੋਗਲਾ। ਦਰਿਆ ਸ਼ਬਦ ਨਾਂਵ ਦੀ ਕਿਹੜੀ ਕਿਸਮ ਹੈ? Answer Key ਦੇ ਵਿੱਚ ਨਾ ਇਸ ਦੀ ਆਪਸ਼ਨ ਲਾ ਰੱਖੀ ਸੀ, ਆਪਸ਼ਨ ਬੀ ਖਾਸ ਨਾਂਵ, ਪਰ ਦਰਿਆ ਜਿਹੜਾ ਹੈ ਆਮ ਨਾਂਵ ਵੀ ਆ ਸਕਦਾ ਹੈ, ਤਾਂ ਇਸ ਕੁਐਸਚਨ ਨੂੰ ਤੁਸੀਂ ਧਿਆਨ ਰੱਖੋਗੇ। ਕੁੱਕੜ ਖੇਹ ਉਡਾਈ ਆਪਣੇ ਸਿਰ ਪਾਈ ਅਖਾਣ ਕਦੋਂ ਬੋਲਿਆ ਜਾਂਦਾ ਹੈ? ਕੀ ਆਏਗਾ? ਆਪਸ਼ਨ ਡੀ, ਜਦੋਂ ਕੋਈ ਖੁਦ ਗੱਲ ਕਰਕੇ ਆਪਣੀ ਬੇਇੱਜ਼ਤੀ ਆਪ ਕਰਾਏ। ਤੁਸੀਂ ਮਿਹਨਤ ਕਰੋਗੇ ਵਾਕ ਕਿਸ ਕਾਲ ਵਿੱਚ ਹੈ? ਵਰਤਮਾਨ, ਭੂਤਕਾਲ, ਸਮਕਾਲ ਜਾਂ ਭਵਿੱਖ ਕਾਲ?
ਕੀ ਆਏਗਾ? ਆਪਸ਼ਨ ਡੀ, ਭਵਿੱਖ ਕਾਲ। ਉਸ ਤੋਂ ਬਾਅਦ ਆ ਇੱਕ ਪੈਰਾ ਹੈ, ਇਸ ਨੂੰ ਤੁਸੀਂ ਵੀਡੀਓ ਸਟਾਪ ਕਰਕੇ ਧਿਆਨ ਦੇ ਨਾਲ ਪੜ੍ਹੋਗੇ। ਆਪਾਂ ਸਿੱਧਾ ਕੁਐਸਚਨ ਡਿਸਕਸ ਕਰਦੇ ਹਾਂ। ਪਿੰਡਾਂ ਵਿੱਚ ਸੰਸਕ੍ਰਿਤਿਕ ਧਾਰਮਿਕ ਸਰਗਰਮੀਆਂ ਕੌਣ ਚਲਾ ਰਿਹਾ ਹੈ? ਕੀ ਆਏਗਾ? ਆਪਸ਼ਨ ਸੀ, ਲੋਕ ਮੰਡਲੀਆਂ। ਆਪਣੇ ਨਾਲ ਧੱਕਾ ਹੋਣ ਤੇ ਲੋਕ ਕੀ ਕਰਨ ਲੱਗ ਪਏ ਹਨ? ਕੀ ਕਰਨ ਲੱਗ ਪਏ ਹਨ? ਆਪਸ਼ਨ ਸੀ, ਮੁਜ਼ਾਹਰੇ ਤੇ ਹੜਤਾਲਾਂ। ਦੁਨੀਆ ਕਦੋਂ ਬਦਲਦੀ ਹੈ? ਕਦੋਂ ਬਦਲਦੀ ਹੈ ਦੁਨੀਆ? ਆਪਸ਼ਨ ਸੀ, ਵਕਤ ਨਾਲ। ਲੋਕਾਂ ਦੇ ਰਹਿਣ ਸਹਿਣ ਨੂੰ ਬਦਲਣ ਵਿੱਚ ਕਿਸ ਦੀ ਭੂਮਿਕਾ ਹੈ? ਕਿਸ ਦੀ ਭੂਮਿਕਾ ਹੈ? ਆਪਸ਼ਨ ਬੀ, ਇੰਟਰਨੈਟ ਦੀ। ਉਪਰੋਕਤ ਪੈਰੇ ਦਾ ਸਹੀ ਸਿਰਲੇਖ ਚੁਣੋ। ਕਿਹੜਾ ਸਹੀ ਸਿਰਲੇਖ ਹੈ? ਆਪਸ਼ਨ ਏ, ਪਿੰਡਾਂ ਦੀ ਬਦਲਦੀ ਨੁਹਾਰ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।